ਤਾਂ ਬੀਤੀ ਰਾਤ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਦਰਅਸਲ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ ਨੇ। ਤਾਂ ਬਿਲਕੁਲ ਮੌਕਾ ਵਾਰਦਾਤ ਦੀ CCTV ਤਸਵੀਰ ਹੈ ਜਿਹੜੀ ਉਹ ਵੀ ਨਿਕਲ ਕੇ ਸਾਹਮਣੇ ਹੈ। ਬਿਲਕੁਲ ਤਸਵੀਰਾਂ ਤੁਸੀਂ ਸ਼ਰੇਆਮ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੇ ਹੌਸਲੇ ਨੇ ਜਿਹੜੇ ਦਿਨ ਬ ਦਿਨ ਬੁਲੰਦ ਹੁੰਦੇ ਜਾ ਰਹੇ ਨੇ। ਕਿਤੇ ਕਤਲ ਹੁੰਦਾ ਹੈ, ਕਿਤੇ ਲੁੱਟਾਂ ਖੋਹਾਂ ਹੁੰਦੀਆਂ ਨੇ। ਤਾਂ ਤਾਜ਼ਾ ਮਾਮਲੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਇੱਕ ਖਬਰ ਨਿਕਲ ਤਾਂ ਤਾਜ਼ੇ ਮਾਮਲੇ ਦੀ ਗੱਲ ਕਰੀਏ ਤਾਂ ਗੁਰਦਾਸਪੁਰ ਤੋਂ ਨਿਕਲ ਕੇ ਖਬਰ ਸਾਹਮਣੇ ਆਈ ਹੈ, ਜਿੱਥੇ ਕਾਂਗਰਸੀ ਆਗੂ ਦੇ ਘਰ ਦੇ ਬਾਹਰ ਤਾਬੜਤੋੜ ਗੋਲੀਆਂ ਚਲਾਈਆਂ ਜਾਂਦੀਆਂ। ਜੀ ਹਾਂ, ਮੇਨ ਗੇਟ ਦੇ ਉੱਤੇ ਦੋ ਫਾਇਰ ਮਾਰੇ ਜਾਂਦੇ ਨੇ, ਉਸ ਤੋਂ ਬਾਅਦ ਘਰ ਦੇ ਸਾਹਮਣੇ ਵਾਲੀ ਕੰਧ ਦੇ ਉੱਤੇ ਵੀ ਫਾਇਰ ਚਲਾਏ ਜਾਂਦੇ ਨੇ। ਤਾਂ ਕਿਸ ਤਰੀਕੇ ਦੇ ਨਾਲ 4-5 ਫਾਇਰ ਮਾਰੇ ਜਾਂਦੇ ਨੇ। ਤਾਂ ਬਿਲਕੁਲ ਬੀਤੀ ਦੇਰ ਰਾਤ ਗੁਰਦਾਸਪੁਰ ਦੇ ਵਿੱਚ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਦੇ ਘਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਈਆਂ ਜਾਂਦੀਆਂ ਨੇ। ਬਿਲਕੁਲ ਗੋਲੀਆਂ ਨੇ ਜਿਹੜੀਆਂ ਘਰ ਦੇ ਗੇਟਾਂ ਦੇ ਉੱਤੇ ਚਲਾਈਆਂ ਜਾਂਦੀਆਂ ਨੇ। ਤਸਵੀਰਾਂ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਤਾਂ ਪੁਲਿਸ ਅਧਿਕਾਰੀ ਇਸ ਮਾਮਲੇ ਦੀ ਜਾਂਚ ਕਰ ਰਹੇ ਨੇ। ਤਾਂ ਬਿਲਕੁਲ ਗੋਲੀਆਂ ਕਿਸ ਦੇ ਵੱਲੋਂ ਚਲਾਈਆਂ ਗਈਆਂ, ਉਹ ਵੀ CCTV ਕੈਮਰੇ ਦੇ ਵਿੱਚ ਸ਼ਰੇਆਮ ਦਿਖਾਈ ਦੇ ਰਿਹਾ। ਹੁਣ ਦੇਖਣਾ ਇਹ ਹੋਏਗਾ ਕਿ ਪੁਲਿਸ ਹੈ ਜਿਹੜੀ ਆਖਰਕਾਰ ਕੀ ਕਾਰਵਾਈ ਕਰਦੀ ਹੈ। ਤਾਂ ਬਿਲਕੁਲ ਦੱਸ ਦਈਏ ਕਿ ਯੂਥ ਕਾਂਗਰਸ ਦੇ ਹਲਕਾ ਪ੍ਰਧਾਨ ਉਹਨਾਂ ਨੂੰ ਵਿਦੇਸ਼ੀ ਨੰਬਰਾਂ ਤੋਂ ਵੀ ਪਹਿਲਾਂ ਵੀ ਕਈ ਵਾਰ ਜਾਨੋਂ ਮਾਰਨ ਦੀਆਂ ਧਮਕੀਆਂ ਆ ਚੁੱਕੀਆਂ ਨੇ, ਪਰ ਪੁਲਿਸ ਦੇ ਵੱਲੋਂ ਕੋਈ ਵੀ ਕਾਰਵਾਈ ਹੈ ਜਿਹੜੀ ਨਹੀਂ ਕੀਤੀ ਗਈ ਤੇ ਹੁਣ ਘਰ ਦੇ ਉੱਪਰ ਗੋਲੀ ਚਲਾਉਣ ਵਾਲਾ ਨੌਜਵਾਨ CCTV ਕੈਮਰੇ ਦੇ ਵਿੱਚ ਕੈਦ ਹੋ ਗਿਆ।
ਨਕੁਲ ਮਹਾਜਨ ਜੋ ਸਾਡੇ ਪਰਿਵਾਰਿਕ ਮੈਂਬਰ ਨੇ ਤੇ ਯੂਥ ਕਾਂਗਰਸ ਦੇ ਮੇਰੇ ਦੂਜੀ ਵਾਰ ਦੇ ਹਲਕਾ ਪ੍ਰਧਾਨ ਨੇ, ਮਦਰ ਇਹਨਾਂ ਦੇ ਦੋ ਵਾਰ ਦੇ ਕੌਂਸਲਰ ਨੇ ਇੱਥੋਂ। ਸੋ ਰਾਤ ਨੂੰ ਕੁਝ ਕਰੀਬ 10, 10:30 ਵਜੇ ਦੇ ਕਰੀਬ ਜਿਹੜੇ ਆ ਕੁਝ ਨੌਜਵਾਨ ਆਉਂਦੇ ਨੇ ਐਕਟਿਵਾ ਤੇ, CCTV ਅਸੀਂ ਹੁਣ ਫਰੋਲੀ ਆ। ਕੁਝ ਦੋ ਨੌਜਵਾਨ ਆਏ ਨੇ ਜਿਹੜੇ ਉਹ ਇੱਥੇ ਫਾਇਰ ਕਰਕੇ ਅੰਨ੍ਹੇਵਾਹ ਫਾਇਰ ਕੀਤੇ ਨੇ। ਦੋ ਖੋਲ ਜਿੰਦਾ ਜਦੋਂ ਕਰਦੇ ਸੀ ਪਿਸਟਲ ਤੋਂ, ਦੋ ਖੋਲ ਜਿੰਦੇ ਨੇ ਜਿੰਦਾ ਕਾਰਤੂਸ ਦੇ, ਤਿੰਨ ਖੋਲ ਉਹ ਪਏ ਨੇ ਜਿਹੜੇ ਖਾਲੀ ਖੋਲ ਨੇ। ਸੋ ਉਸ ਤੋਂ ਬਾਅਦ ਜਿਹੜੇ ਖੋਲ ਚੱਲੇ ਨੇ ਦਰਵਾਜ਼ੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਇੱਥੇ ਗੋਲੀਆਂ ਚੱਲੀਆਂ, ਉਹ ਘਰ ਅੰਦਰ ਅੰਦਰ ਤੱਕ ਚੱਲੀਆਂ।
ਕਿੰਨੇ ਫਾਇਰ ਕੀਤੇ ਗਏ?
ਫਾਇਰ ਦੋ ਤਿੰਨ ਖੋਲ ਤੇ ਆ ਪਏ ਨੇ ਤੇ ਬਾਕੀ ਦੋ ਇਹ ਪਏ ਨੇ। ਸੋ ਕਹਿਣ ਤੋਂ ਭਾਵ ਇਹ ਆ ਕਿ ਪਹਿਲਾਂ ਵੀ ਨਕੁਲ ਮਹਾਜਨ ਨੂੰ ਥ੍ਰੈਟ ਜਿਹੜੇ ਕੁਝ ਨੌਜਵਾਨ ਜਿਹੜੇ ਕਰਦੇ ਨੇ ਉਹ ਆਲਰੇਡੀ ਪੁਲਿਸ ਦੇ ਧਿਆਨ ਵਿੱਚ ਲਿਆਂਦਾ ਹੋਇਆ, ਕਿਉਂਕਿ ਪਹਿਲਾਂ ਵੀ ਉਹਨਾਂ ਨੇ ਮੈਨੂੰ ਵੀ ਥ੍ਰੈਟ ਪ੍ਰੋਟੈਕਸ਼ਨ ਨਾਲ ਸਿਕਿਉਰਿਟੀ ਦਿੱਤੀ ਹੋਈ ਹੈ, ਇਹਨੂੰ ਵੀ ਦਿੱਤੀ ਹੋਈ ਹੈ। ਪਹਿਲਾਂ ਵੀ ਉਹਨਾਂ ਨੇ ਸੱਜੇ ਖੱਬਿਓਂ ਅੱਜ ਤੋਂ ਕੋਈ ਸਾਲ ਤੋਂ ਹੀ ਮੈਸੇਜ ਲਾਉਂਦੇ ਆ, ਦੇਖਣਾ ਦੇਖਣਾ। ਚਲੋ ਜਦੋਂ ਦੇਖਣਾ ਵਾ ਉਹ ਗੁਰੂ ਮਹਾਰਾਜ ਦੇ ਹੱਥ ਆ, ਜਦੋਂ ਦੇਖਣਾ ਵਾ ਜਿਹਨੇ ਦੇਖਣਾ ਦੇਖ ਲੇ। ਬਟ ਮੈਂ ਕਹਿਣ ਦੀ ਗੱਲ ਇਹ ਆ ਕਿ ਸਵੇਰੇ 8 ਵਜੇ DSP city ਦੇ SHO city ਨੂੰ ਕਾਲ ਕੀਤੀ ਆ ਕਿ ਨਕੁਲ ਮਹਾਜਨ ਦੇ ਘਰ ਰਾਤ ਦੀਆਂ SHO ਸਾਹਿਬ, DSP ਸਾਹਿਬ ਗੋਲੀਆਂ ਚੱਲ ਗਈਆਂ। ਪਰ ਬੜੀ ਸ਼ਰਮ ਵਾਲੀ ਗੱਲ ਹੈ ਕਿ ਟਾਈਮ ਹੋ ਗਿਆ ਹੁਣ 9:15 ਹੋ ਗਿਆ, ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ। ਮੇਰਾ ਨਹੀਂ ਖਿਆਲ ਕੋਈ ਵੀ ਮੁਲਾਜ਼ਮ ਨੇ ਇੱਥੇ ਆਉਣਾ ਜ਼ਰੂਰੀ ਸਮਝਿਆ ਹੋਵੇ, ਕਿਉਂਕਿ ਉਹਨਾਂ ਨੂੰ ਤੇ ਆ ਜਾ ਕੇ ਇੱਥੋਂ ਦੇ ਅਖੌਤੀ ਲੀਡਰਾਂ ਦੀ ਚਾਪਲੂਸੀ ਕਰਨ ਦੀ ਗੱਲ ਹੈ। ਕੋਈ ਇਹਨਾਂ ਨੂੰ ਕਿਸੇ ਲੋਕਾਂ ਦੇ ਨਾਲ ਕੋਈ ਹਮਦਰਦੀ ਨਹੀਂ। ਅਜੇ ਤੱਕ ਕੋਈ ਮੁਲਾਜ਼ਮ ਨਹੀਂ ਪਹੁੰਚਿਆ। ਹੁਣ ਐਸਐਸਪੀ, ਮੈਂ ਐਮਐਲਏ ਸਾਹਿਬ ਨੂੰ ਕਾਲ ਕੀਤੀ, ਉਹ ਚੰਡੀਗੜ੍ਹ। ਹੁਣ ਐਸਐਸਪੀ ਸਾਹਿਬ ਨੂੰ ਵੀਡੀਓ ਭੇਜੀ ਆ, ਉਹ ਵੀਸੀ 'ਚ ਬੈਠੇ ਨੇ ਤੇ ਉਹ ਕਹਿੰਦੇ ਮੈਂ ਹੁਣੇ ਬੈਕ ਕਾਲ ਕਰਦਾ ਐਸਐਸਪੀ ਸਾਹਿਬ। ਬੜੀ ਸ਼ਰਮ ਦੀ ਗੱਲ ਹੈ ਕਿ ਅਜੇ ਤੱਕ 2 ਮਿੰਟ ਦਾ ਰਸਤਾ ਪੁਲਿਸ ਸਟੇਸ਼ਨ ਦਾ, ਅਜੇ ਤੱਕ ਕੋਈ ਵੀ ਮੁਲਾਜ਼ਮ ਤੁਹਾਡੇ ਸਾਹਮਣੇ, ਤੁਸੀਂ ਪਹੁੰਚ ਗਏ ਹੋ, ਮੇਰੇ ਖਿਆਲ ਵੱਖ-ਵੱਖ ਪਿੰਡਾਂ ਤੋਂ ਆਏ ਹੋ।
ਇਹ ਵਾਰਦਾਤ ਭਾਜੀ ਕੋਈ ਤਕਰੀਬਨ 10:30 ਤੋਂ 10:45 ਦੇ ਵਿੱਚ ਦੀ ਗੱਲ ਆ ਤੇ ਵੀਡੀਓ 'ਚ ਦੋ ਜਾਣੇ ਨੇ ਜਿਹੜੇ ਐਕਟਿਵਾ ਤੇ ਆਏ ਨੇ ਤੇ ਆ ਕੇ ਚਾਰ ਜਾਂ ਪੰਜ ਉਹਨਾਂ ਨੇ ਫਾਇਰ ਕੀਤੇ ਨੇ। ਅਸੀਂ ਅੰਦਰ ਸੀ ਲੇਟੇ ਹੋਏ, ਸਾਨੂੰ ਲੱਗਾ ਇੱਕ ਲਾਗੇ ਫੰਕਸ਼ਨ ਵੀ ਸੀ, ਕੋਈ ਪਟਾਕੇ ਵਗੈਰਾ ਨੇ ਚਲਾ ਰਿਹਾ ਹੋਏ। ਬਾਹਰ ਆ ਕੇ ਦੇਖਿਆ ਤੇ ਸਾਨੂੰ ਕੁਝ ਪਤਾ ਨਹੀਂ ਲੱਗਾ। ਤੇ ਹੁਣ ਸਵੇਰੇ ਮੈਂ ਦੇਖਿਆ ਰਾਤ ਨੂੰ ਇੱਕ ਬਾਹਰ ਦੇ ਨੰਬਰ ਤੋਂ ਕਾਲ ਆਈ ਹੋਈ ਸੀ 2:08 ਤੇ 2:07 ਮੈਸੇਜ ਵੀ ਆਇਆ ਸੀ, ਸਿੰਪਲ ਐਚ ਲਿਖਿਆ। ਮੈਂ ਉਹ ਵੀ ਇਗਨੋਰ ਕੀਤਾ। ਅੱਜ ਸਵੇਰੇ ਜਦੋਂ ਸਫਾਈ ਵਾਲਾ ਲੜਕਾ ਆਇਆ, ਉਹਨੇ ਆ ਕੇ ਦੇਖਿਆ ਕਿ ਇਹ ਚੀਜ਼ ਆ। ਫਿਰ ਮੈਂ ਧਿਆਨ ਨਾਲ ਦੇਖਿਆ, ਅੰਦਰ ਗੇਟ ਤੇ ਵੀ ਲੱਗੀ ਹੋਈ ਤੇ ਸਾਹਮਣੇ ਕੰਧਾਂ ਤੇ ਵੀ ਫਾਇਰ ਵੱਜੇ ਹੋਏ ਸੀ।
ਕਿੰਨੇ ਫਾਇਰ?
ਇਹ ਹੁਣ ਇਨਵੈਸਟੀਗੇਸ਼ਨ ਪੁਲਿਸ ਕਰੂਗੀ ਤਾਂ ਪਤਾ ਲੱਗੂਗਾ।
ਕਿੰਨੇ ਵਜੇ ਦੀ ਘਟਨਾ ਹੈ ਰਾਤ?
ਇਹ 10:30 ਤੋਂ 10:45 ਵਜੇ ਦੇ ਕਰੀਬ ਦੇ ਵਿੱਚ ਹੈਗੀ ਹੈ।
ਤੁਹਾਨੂੰ ਸਵੇਰੇ ਕਦੋਂ ਪਤਾ?
ਸਵੇਰੇ ਮੈਨੂੰ 7 ਕੁ ਵਜੇ ਪਤਾ ਲੱਗਾ ਉਹਦਾ।
ਨਕੁਲ ਜੀ, ਕੀ ਕਾਰਨ ਮੰਨਦੇ ਹੋ ਜੋ ਇਹ ਤੁਹਾਡੇ ਤੇ ਇਹ ਕਾਫੀ ਗੋਲੀਆਂ ਦੇ ਜਿਹੜੇ ਥੱਲੇ ਉਹ ਪਏ ਆ, ਖੋਲ ਪਏ ਆ, ਇੱਧਰ ਪਏ ਆ, ਅੰਦਰ ਵੀ ਪਏ ਆ, ਬਾਹਰ ਵੀ ਪਏ ਆ?
ਹਾਂ ਹਾਂ।
ਕੀ ਲੱਗਦੇ ਹੋ ਕਿ ਉਹ ਅਟੈਕ ਕਰਨ, ਮਤਲਬ ਖਤਮ ਕਰਨ ਆਏ ਸੀ ਜਾਂ ਕਿੱਦਾਂ, ਕਿਹੜੀ ਮਨਸ਼ਾ ਨਾਲ ਆਏ ਸੀ?
ਤੇ ਜਿਹਨੇ ਗੋਲੀ ਚਲਾਣੀ ਉਹਨੇ ਅਟੈਕ ਕਰਨ ਹੀ ਆਉਣਾ ਭਾਜੀ। ਚਾਰ ਅਹ ਤਿੰਨ, ਤੀਜੀ ਤੋਂ ਚੌਥੀ ਵਾਰ ਦਾ ਚਾਂਸ ਹੈਗਾ। ਪਹਿਲਾਂ ਵੀ ਕਾਫੀ ਕੰਪਲੇਂਟ ਕੀਤੀਆਂ ਹੋਈਆਂ, ਲਗਭਗ ਪਤਾ ਵੀ ਹੈ ਕਿ ਕੌਣ ਕਰ ਰਿਹਾ, ਕੌਣ ਨਹੀਂ। ਤੇ ਐਸਐਸਪੀ ਸਾਹਿਬ ਦੀ ਪੇਸ਼ ਹੋਈ ਸੀ, ਇੱਕ ਮੇਰੀ ਦੁਕਾਨ ਤੇ ਵੀ ਆਈ ਸੀ, ਉਹ ਵੀਡੀਓ ਵੀ ਮੇਰੇ ਕੋਲ ਪਈ ਇਸ ਟਾਈਮ। ਉਹ ਵੀ ਆਪਾਂ ਦਿੱਤੀ ਸੀ ਵਿਦ ਵੀਡੀਓ ਐਸਐਚਓ ਸਾਹਿਬ ਨੂੰ। ਤੇ ਬਟ ਉਹਨਾਂ ਦੇ ਪਹਿਲਾਂ ਮੁੰਡਾ ਉਹਦੇ 'ਚ ਹਿਰਾਸਤ 'ਚ ਰਿਹਾ, ਅਰੈਸਟ ਵੀ ਕੀਤਾ ਸੀ ਉਹਨਾਂ ਨੇ ਕਿਸੇ ਕੇਸ ਦੇ ਵਿੱਚ। ਉਦੋਂ ਇੱਕ ਨਿਊਜ਼ 'ਚ ਦਿੱਤਾ ਸੀ ਪੁਲਿਸ ਵੱਲੋਂ ਕਿ 15-16 ਕੇਸਾਂ 'ਚ ਮੁੰਡਾ ਵਾਂਟਡ ਹੈਗਾ। ਤੇ ਉਹੀ ਮੁੰਡਾ ਬਾਅਦ ਚੋਂ ਪਤਾ ਲੱਗਾ ਕਿ 2 ਮਹੀਨੇ ਬਾਅਦ ਬਾਹਰ ਚਲਾ ਗਿਆ। ਫਿਰ ਪੁਲਿਸ ਦੀ ਮਿਲੀ ਭਗਤ ਨੇ ਬਾਹਰ ਗਿਆ ਉਹ। ਕੋਈ ਨਹੀਂ ਪਹੁੰਚਿਆ ਸਰ, ਡੇਢ ਘੰਟਾ ਹੋ ਗਿਆ ਕਾਲ ਕੀਤੀ, ਕੋਈ ਨਹੀਂ ਪਹੁੰਚਿਆ।
ਘਟਨਾ ਹੋਈ ਨੂੰ ਕਿੰਨਾ ਵਕਤ ਹੋ ਬਤੀਤ ਗਿਆ ਹੈ?
ਤੁਸੀਂ ਲਾ ਲਓ 10, 10:30, ਪੂਰੇ 12 ਘੰਟੇ ਹੋ ਜਾਣੇ ਆ। ਸਰਕਾਰ ਹੈ ਹੀ ਫੇਲੀਅਰ, ਕਿੱਡੇ ਵੱਡੇ ਵੱਡੇ ਛੋਟੇ ਦਾ ਮਤਲਬ ਵੀ ਕੋਈ ਹੈ ਹੀ ਫੇਲੀਅਰ ਆ ਉਹ।
ਇਸ ਬਾਰੇ ਤੁਹਾਨੂੰ ਪਤਾ ਹੀ ਹੈ ਕਿ ਕੀ ਹੋ ਰਿਹਾ ਮਹੱਲੇ ਦੇ ਸ਼ਹਿਰਾਂ 'ਚ ਕੀ ਹੋ ਰਿਹਾ, ਜਦੋਂ ਸ਼ਰਮ ਗੋਲੀਆਂ ਚੱਲਦੀਆਂ, ਕੁਛ ਪ੍ਰਸ਼ਾਸਨ।
ਕੀ ਮੰਗ ਕਰਦੇ ਹੋ ਤੁਸੀਂ? ਮੰਗ ਵਾਸਤੇ ਹੈ ਹੀ ਨਹੀਂ ਕੋਈ ਮੰਗ। ਮੰਗ ਦਾ ਧਿਆਨ ਚ ਲਿਆਉਣਾ ਵਾ।
ਮੰਗ ਕਿਹਦੇ ਕੋ ਕਰੀਏ, ਕਿਹਦੇ ਕੋ ਕਰੀਏ?
ਅੱਗੇ ਇੱਕ ਸਿਕਿਉਰਿਟੀ ਮਿਲੀ, ਸਿਕਿਉਰਿਟੀ ਗਾਰਡ ਮਿਲਦਾ ਸੀ, ਉਹ ਵੀ ਸਿਕਿਉਰਿਟੀ ਗਾਰਡ ਵਾਪਸ ਲੈ ਲੈਦਾ।
ਜੇ ਜਿਹੜੇ ਜਿਹੜੇ ਲੀਡਰ ਬਣੇ ਨੇ ਉਹਨਾਂ ਕੋਲ ਵੈਸੇ ਕੋਈ ਗੱਲ ਨਹੀਂ, ਤੇ ਮੰਗ ਕਰੀਏ ਕਿਹਦੇ ਕੋਲ? ਆਮ ਬੰਦੇ ਨਾਲ ਭਾਜੀ ਕਿਹਦੇ ਨਾਲ ਕੀ ਨਹੀਂ ਹੋ ਰਿਹਾ। ਹੁਣ ਜਦੋਂ ਨਵੀਂ ਨਵੀਂ ਸਰਕਾਰ 11 ਮਾਰਚ ਨੂੰ ਬਣੀ ਸੀ, 15 ਮਾਰਚ ਨੂੰ ਸ਼ਹਿਰ 'ਚ ਦੋ ਦੁਕਾਨਾਂ ਟੁੱਟੀਆਂ, ਕੀ ਬਣ ਗਿਆ ਉਹਨਾਂ ਦਾ ਅਜੇ ਤੱਕ? ਉਹ ਸਾਰੇ ਮੁੰਡੇ ਬਾਹਰ ਨੇ ਜਿਨ੍ਹਾਂ ਨੇ ਕੀਤਾ, ਉਹ ਸਾਰੇ ਮੁੰਡੇ ਬਾਹਰ ਨੇ।
ਸ਼ਰਮ ਕਿਰਪਾਨਾਂ ਚੱਲਦੀ, ਸ਼ਰਮ ਗੋਲੀਆਂ ਚੱਲਦੀ ਪਈ ਹੈ, ਸ਼ਰਮ ਜਦੋਂ ਮਰਜ਼ੀ।
ਕੋਈ ਵੀ ਇੱਥੇ ਜਿਹੜੇ ਜਿਹੜੇ ਕੇਸ 'ਚ ਇਨਵੋਲਵ ਸਾਰੇ ਬਾਹਰ ਨੇ, ਕੋਈ ਵੀ ਲੋਕਲ ਨਹੀਂ ਹੈਗਾ ਇੱਥੇ।
ਸਾਨੂੰ ਸਵੇਰੇ ਸੂਚਨਾ ਮਿਲੀ ਸੀ ਕਰੀਬ ਕੋਈ 8:15 ਵਜੇ ਕਰੀਬ ਕਿ ਨਕੁਲ ਮਹਾਜਨ ਜੀ ਨੇ, ਆਪਣੇ ਕਾਂਗਰਸ ਦੇ ਅਹੁਦੇਦਾਰ ਨੇ ਤੇ ਉਹਨਾਂ ਦੇ ਮਾਤਾ ਐਮਸੀ ਨੇ, ਉਹਨਾਂ ਦੇ ਮਹੱਲਾ ਇੱਥੇ ਪੈਂਦਾ ਗੋਪਾਲ ਨਗਰ ਬਹਿਰਾਮਪੁਰ ਰੋਡ ਦਾ, ਤੇ ਉੱਥੇ ਗੋਲੀ ਚੱਲੀ ਆ।
ਉਸ ਸੰਬੰਧ 'ਚ ਅਸੀਂ ਮੌਕੇ ਤੇ ਪਹੁੰਚੇ ਹਾਂ, ਮੌਕਾ ਵੇਖਿਆ ਵਾ ਤੇ ਜੋ ਵੀ ਗੋਲੀਆਂ ਨਿਸ਼ਾਨ ਵਗੈਰਾ ਨੇ, ਉਹ ਆਪਣੇ ਮੋਬਾਈਲ ਫੋਨ ਰਾਹੀਂ ਕੈਪਚਰ ਕੀਤੇ ਤੇ ਦੋ ਰੌਂਦ ਜਿੰਦਾ ਨੇ ਤੇ ਇੱਕ ਤੇ ਤਿੰਨ ਰੌਂਦ ਜਿਹੜੇ ਚੱਲੇ ਹੋਏ ਨੇ ਉਹ ਨੇ। ਅੱਗੇ ਦੋ ਜਿਹੜੇ ਸੱਤ ਨੂੰ ਬੁਲਟ ਲੱਗੇ ਆ, ਦੋ ਬੁਲਟ ਵੀ ਕਬਜ਼ੇ 'ਚ ਲਏ ਅਗਲੇ ਤੇ ਬਾਕੀ ਸੀਨੀਅਰ ਅਫਸਰ ਧਿਆਨ ਵਿੱਚ ਲਿਆ ਲਿਆ ਦਿੱਤਾ ਗਿਆ। ਜੋ CCTV ਵਗੈਰਾ ਚੈੱਕ ਕਰਕੇ ਜੋ ਵੀ ਡੰਪ ਵਗੈਰਾ ਖਾਓ, ਜਿਹੜਾ ਵੀ ਰਾਤ ਇੱਧਰ ਕੋਈ ਸ਼ੱਕੀ ਵਿਅਕਤੀ ਆਇਆ ਜਿਹਨੇ ਗੋਲੀਆਂ ਚਲਾਉਣ ਦੀ, CCTV footage ਵੀ ਦੇਖੀ ਗਈ, ਹੋਰ ਉਹਨੂੰ ਡੂੰਘਾਈ ਨਾਲ ਵਾਚ ਕੇ ਤੇ ਫੋਰੈਂਸਿਕ ਲੈਬ ਦੀ ਮਦਦ ਨਾਲ ਜੋ ਵੀ ਜੇ ਬਣਦੀ ਕਾਰਵਾਈ ਆਪਾਂ ਕਰ ਰਹੇ ਹਾਂ।
ਘਰ ਵਾਲਿਆਂ ਦਾ ਰੋਸ਼ ਹੈ ਵੀ ਜਿਹੜੀ ਪੁਲਿਸ ਨੂੰ ਕਾਫੀ ਦੇਰ ਦੀ ਸੂਚਨਾ ਦਿੱਤੀ ਪਰ ਕਾਫੀ ਲੇਟ ਪਹੁੰਚੀ, ਕੀ ਕਹਿਣਾ ਚਾਹੁੰਦੇ?
ਵੈਸੇ ਤੇ ਰਾਤ CCTV footage ਵਿੱਚ ਹੀ ਜਾਵੇ, 10:40 ਮਿੰਟ ਦੀ ਇਹ ਫੁਟੇਜ ਹੈ, CCTV footage ਆਉਂਦੀ ਹੈ। ਸਵੇਰੇ 8:15, 8 ਵਜੇ ਦੇ ਕਰੀਬ ਸਾਨੂੰ ਪਤਾ ਲੱਗਣਾ, ਮੈਂ ਤੁਰੰਤ ਆ ਗਏ ਹਾਂ। ਥੋੜ੍ਹੇ ਜਿਹੇ ਮੁਹੱਲੇ ਦੇ ਵਿਚਕਾਰ ਕਰਕੇ, ਸ਼ਹਿਰ ਦੇ ਵਿਚਕਾਰ ਕਰਕੇ ਗਲੀਆਂ ਛੋਟੀਆਂ ਨੇ ਤੇ ਪੈਦਲ ਆਉਣਾ ਪੈਂਦਾ, ਗੱਡੀ ਬਾਹਰ ਖੜ੍ਹੀ ਕਰਨੀ ਰੋਡ ਦੇ ਕਰਕੇ ਤੇ ਫਿਰ 15-20 ਮਿੰਟ ਇਹ ਲੱਗ ਜਾਂਦੇ ਆ, ਹੋਰ ਕੋਈ ਲੇਟ ਨਹੀਂ।